ਹਾਦ ਹੀ ਹੋ ਗਈ ਆ ਯਾਰ ਲੋਕਾਂ ਦੀ ਆ ਵੀਡੀਓ ਨਵਾਂ ਸ਼ਹਿਰ ਦੀ ਆ ਹੁਣੇ-ਹੁਣੇ ਬੜਾ ਟ੍ਰੈਫਿਕ ਜਮ ਸੀ ਤਾਂ ਜਦੋਂ ਅਸੀਂ ਅੱਗੇ ਆਏ ਤਾਂ ਦੇਖਿਆ ਇੱਕ ਲੇਡੀਜ਼ ਸੜਕ ਦੇ ਵਿੱਚ ਘਾਰ ਕੁਰਸੀ ਰੱਖ ਕੇ ਕੁਰਸੀ ਦੇ ਉੱਤੇ ਫੋਨ ਆਪਣਾ ਖੜਾ ਕਰਕੇ ਰੀਲਾਂ ਬਣਾ ਰਹੀ ਸੀ ਹਾਦ ਹੀ ਆ ਯਾਰ ਲੋਕਾਂ ਦੀ ਕਿਵੇਂ ਲੋਕ ਕਿੰਨੇ ਕੁ ਵਿਲੇ ਆ ਕਿ ਆ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਇਹਦੇ ਵਿੱਚ ਕੋਈ ਵੀ ਕਿਸੇ ਵੀ ਉਮਰ ਦਾ ਲੋਕ ਹੈ ਜਿਹੜੇ ਉਹ ਇਸ ਇੰਸਟਾਗ੍ਰam ਦੇ ਜਾਲ ਦੇ ਵਿੱਚ ਫਸ ਗਏ ਆ ਕਿ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਜਿੰਨ ਕੈਡੀਜ਼ ਦੇ ਵੱਲੋਂ ਕੋਈ ਵੀ ਇਹਨੂੰ ਖੋਫ ਨਹੀਂ ਹੈ ਕੋਈ ਡਰ ਨਹੀਂ ਹੈ ਕਿ ਕੋਈ ਇਹਦੇ ਵਿੱਚ ਆ ਕੇ ਬਚੇਗਾ ਪਰ ਇਹ ਆਪਣੀਆਂ ਰੀਲਾਂ ਬਣਾਉਣ ਦੇ ਵਿੱਚ ਮਸਤ ਨਜ਼ਰ ਆ ਰਹੀ ਹੈ ਦੇਖੋ ਇਹ ਵੀਡੀਓ ਨਵਾਂ ਸ਼ਹਿਰ ਦੀ ਹੈ ਜਿੱਥੇ ਹੁਣੇ-ਹੁਣੇ ਹੀ ਇਹ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸੜਕ ਦੇ ਵਿੱਚ ਕੁਰਸੀ ਰੱਖ ਕੇ ਇੱਕ ਮੇਲਾ ਫੋਨ ਆਪਣਾ ਟਿਕਾਉਂਦੀ ਹੈ ਤੇ ਸੜਕ ਦੇ ਵਿੱਚ ਹੀ ਭੰਗੜਾ ਪਾਉਂਦੀ ਹੈ ਤੇ ਵੀਡੀਓ ਆਪਣੀ ਬਣਾ ਕੇ ਪਤਾ ਨਹੀਂ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਗੇ ਪੋਸਟ ਕਰਦੀ ਹੈ ਪਰ ਇਸ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈ ਕਿ ਕੋਈ ਇੱਥੇ ਵਿੱਚ ਐਕਸੀਡੈਂਟ ਕਰ ਦੇਵੇ 60 ਚੋੜ ਦੇ ਵਿੱਚ ਲੱਗੇਗੀ